ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਸਵੇਰ ਦਾ ਟਾਈਮ ਹੈ ਦੋਸਤੋ ਤੇ ਧੁੰਦ ਬਹੁਤ ਜ਼ਿਆਦਾ ਹੈ ਅੱਜ, ਫੇਰ ਠੰਡ ਜੀ ਹੈ। ਤੇ ਇੱਧਰ ਸਤਵਿੰਦਰ ਮੇਰਾ ਭਤੀਜਾ ਜਿਹੜਾ ਹੈ ਉਹ ਖੇਤ ਵਾਹ ਰਿਹਾ ਹੈ, ਰੂਟਾਵੇਟਰ ਫੇਰ ਰਿਹਾ ਹੈ। ਕੱਲ੍ਹ ਇੱਥੇ ਹੈਰੋ ਫੇਰੀ ਸੀ। ਤੇ ਦੇਖ ਸਕਦੇ ਹੋ ਤੁਸੀਂ ਵਿਊ ਕਿੰਨਾ ਸੋਹਣਾ ਲੱਗ ਰਿਹਾ, ਚਿੜੀਆਂ ਕਿੱਦਾਂ ਉੱਡ ਰਹੀਆਂ ਨੇ, ਲੈ ਰਹੀਆਂ ਨੇ ਨਜ਼ਾਰੇ ਖੇਤ ਦੇ ਵਿੱਚ। ਬਹੁਤ ਹੀ ਪਿਆਰਾ ਲੱਗ ਰਿਹਾ ਹੈ ਵਿਊ। ਵੱਖਰੀਆਂ ਵੱਖਰੀਆਂ ਤਰ੍ਹਾਂ ਤਰ੍ਹਾਂ ਦੀਆਂ ਚਿੜੀਆਂ ਉੱਡ ਕੇ ਇੱਥੇ ਆ ਜਾਂਦੀਆਂ, ਕਿਉਂਕਿ ਇੱਥੇ ਇਹਨਾਂ ਨੂੰ ਜਦੋਂ ਖੇਤ ਵਗਦਾ ਹੈ ਤੇ ਕੀੜੇ ਮਕੌੜੇ ਖਾਣ ਨੂੰ ਮਿਲਦੇ ਨੇ। ਤੇ ਬਹੁਤ ਹੀ ਹੋਣਹਾਰ ਹੈ ਮੁੰਡਾ, ਅਜੇ 14 ਕੁ ਸਾਲ ਦੀ ਉਮਰ ਹੈ ਤੇ ਜਦੋਂ ਛੋਟਾ ਜਿਹਾ ਸੀ ਉਦੋਂ ਹੀ ਸਿੱਖ ਗਿਆ ਸੀ ਇਹ ਟਰੈਕਟਰ। 5-6 ਸਾਲਾਂ ਦਾ ਹੋਣਾ ਹੈ ਤੇ ਉਦੋਂ ਤੋਂ ਹੀ ਸਿੱਖ ਗਿਆ ਸੀ। ਇਹਨੂੰ ਬਹੁਤ ਜ਼ਿਆਦਾ ਖੇਤੀ ਦਾ ਇੰਟਰਸਟ, ਸਾਰੀ ਜਾਣਕਾਰੀ ਇਸ ਪੈਲੀ ਪੂਲੀ ਸਭ ਕੁਛ, ਸਾਰਾ ਕੰਮ ਘਰ ਦਾ ਖੇਤੀ ਦਾ ਇਸ ਨੇ ਹੀ ਸਾਂਭ ਲਿਆ ਹੈ। ਤੇ ਦੇਖੋ ਵਿਊ, ਇੰਜੋਏ ਕਰੋ ਦੋਸਤੋ ਇਸ ਵਲੌਗ ਨੂੰ। ਅੱਜ ਕਣਕ ਦੀ ਬਿਜਾਈ ਕਰ ਦੇਣੀ ਹੈ ਮੁੰਡੇ ਨੇ। ਹਰ ਤਰ੍ਹਾਂ ਦੀਆਂ ਚਿੜੀਆਂ ਆ ਜਾਂਦੀਆਂ ਨੇ, ਤੋਤੇ, ਬਗਲੇ ਤੇ ਪਤਾ ਨਹੀਂ ਅਜੇ ਨਾਮ ਵਗੈਰਾ ਨਹੀਂ ਪਤਾ ਚਿੜੀਆਂ ਦਾ, ਕਈ ਤਰ੍ਹਾਂ ਦੀਆਂ ਹੁੰਦੀਆਂ, ਛੋਟੀਆਂ ਵੱਡੀਆਂ ਰੰਗ ਬਰੰਗੀਆਂ। ਬਹੁਤ ਵਧੀਆ ਲੱਗਦਾ ਵੇਖਣ ਨੂੰ। ਕੀ ਹੈ? ਲੋਹੇ ਦਾ ਇਹ ਫਾਲਾ ਜਿਹਾ ਨਾ।
ਲੈ ਜਾ ਘਰੇ।
ਹਾਂਜੀ। ਸਤਵਿੰਦਰ ਸਿੰਘ ਕਣਕ ਬੀਜਣ ਲੱਗਾ, ਅੱਜ ਵਾਹ ਰਿਹਾ ਹੈ ਪੈਲੀ ਰੂਟਾਵੇਟਰ ਨਾਲ। ਆਹ ਕੁਛ ਫਾਲਾ ਜਿਹਾ ਲੋਹੇ ਦਾ ਮਿਲਿਆ ਸੀ, ਉਹਨੇ ਵੇਖ ਕੇ ਚੁੱਕ ਕੇ। ਸੂਰਜ ਵੀ ਨਿਕਲ ਆਇਆ, ਧੁੱਪ ਵੀ ਨਿਕਲ ਗਈ ਵਧੀਆ। ਘਰੇ ਰੱਖ ਲੈਂਦੇ। ਲਓ ਜੀ, ਮੁੰਡੇ ਨੇ ਫੇਰ ਦਿੱਤਾ ਹੁਣ ਰੂਟਾਵੇਟਰ, ਪੈਲੀ ਵਾਹ ਦਿੱਤੀ ਚੰਗੀ ਤਰ੍ਹਾਂ ਤੇ ਹੁਣ ਬੀਜੂਗਾ ਕਣਕ।
ਹਾਂ, ਕੀ ਆ? ਪਕਾਣ ਲੱਗੀ ਆਂ।
ਰੂਟਾਵੇਟਰ ਫੇਰਨ ਨਾਲ ਬਹੁਤ ਹੀ ਮਹੀਨ ਹੋ ਜਾਂਦੀ ਪੈਲੀ, ਜ਼ਿਆਦਾ ਮਿਹਨਤ ਨਹੀਂ ਲੱਗਦੀ ਤੇ ਵਧੀਆ ਬਣ ਜਾਂਦੀ ਹੈ। ਆਹ ਏ ਜੀ ਆਪਣਾ ਟਰੈਕਟਰ ਆਇਸ਼ਰ ਤੇ ਹੈਰੋਂ ਤੇ ਉਹ ਹੈ ਰੂਟਾਵੇਟਰ। ਆਹ ਦੇਖੋ, ਮਹੀਨ ਕਰ ਦਿੰਦਾ ਮਿੱਟੀ ਨੂੰ ਚੰਗੀ ਤਰ੍ਹਾਂ। ਤੇ ਹੁਣ ਲੱਗਾ ਸਤਵਿੰਦਰ ਬੀਜਣ ਕਣਕ। ਝੋਲੀ ਦੇ ਵਿੱਚ ਪਾ ਲਈ ਕਣਕ ਮੁੰਡੇ ਨੇ ਤੇ ਬੀਜੂਗਾ। ਇੱਕ ਬੰਦਾ ਹੋਰ ਵੀ ਜਾਊਗਾ ਨਾਲ, ਉਹ ਵੀ ਆਊਗਾ, ਕਿਉਂਕਿ ਸਤਵਿੰਦਰ ਦੇ ਥੋੜ੍ਹਾ ਪੈਰਾਂ ਦੇ ਵਿੱਚ ਸੱਟ ਸੁੱਟ ਜਿਹੀ ਲੱਗੀ ਹੈ ਤੇ ਉਹ ਵੀ ਆਉਣ ਵਾਲਾ ਹੋਣਾ ਹੈ, ਉਹ ਨਾਲ ਵੀ ਜਾਊਗਾ। ਮੈਂ ਇੱਦਾਂ ਕਦੇ ਕਣਕ ਕੁਣਕ ਵਗੈਰਾ ਬੀਜੀ ਨਹੀਂ ਹੈ, ਖੇਤੀਬਾੜੀ ਦਾ ਮੈਨੂੰ ਜ਼ਿਆਦਾ ਨੌਲੇਜ ਨਹੀਂ ਹੈਗੀ, ਤਾਂ ਕਰਕੇ ਮੈਂ ਘਰ ਦੇ ਡੰਗਰਾਂ ਡੁੰਗਰਾਂ ਦਾ ਹੀ ਕੰਮ ਕਾਰ ਸਾਂਭਦਾ ਹੈ। ਤੇ ਆਪਾਂ ਥੋੜ੍ਹੀ ਜਿਹੀ ਮੁੰਡੇ ਤੋਂ ਜਾਣਕਾਰੀ ਲੈ ਲੈਂਦੇ ਹਾਂ ਕੀ ਹਿਸਾਬ ਕਿਤਾਬ ਹੁੰਦਾ ਹੈ। ਮੈਨੂੰ ਤਾਂ ਜ਼ਿਆਦਾ ਨੌਲੇਜ ਨਹੀਂ ਹੈਗੀ, ਪੁੱਛ ਲੈਂਦੇ ਹਾਂ। ਇਸ ਨੂੰ ਸਾਰੀ ਜਾਣਕਾਰੀ ਹੈ ਹਰ ਚੀਜ਼ ਖੇਤੀ ਦੀ, ਬਹੁਤ ਜ਼ਿਆਦਾ ਨੌਲੇਜ। ਇਹ ਆਪਣੀ ਕਿੰਨੇ ਕਿੱਲੇ ਪੈਲੀ?
1.5 ਕਿੱਲਾ।
1.5 ਕਿੱਲਾ। ਤੇ ਕਿੰਨੀ ਕਣਕ ਦੀ ਬੀਜ ਪਊਗਾ?
70 ਕਿੱਲੋ।
70 ਕਿੱਲੋ, ਅੱਛਾ। ਆ ਹੁਣ ਬੀਜ ਪਾ ਕੇ ਫਿਰ ਬਸ ਖਾਦ, ਉਸ ਤੋਂ ਬਾਅਦ ਫਿਰ ਹੈਰੋ ਅੱਛਾ, ਫਿਰ ਬੀਜੀ ਜਾਣੀ ਕਣਕ।
ਮਾਰ ਦੇਣੀ। ਫਿਰ ਸੁਹਾਗਾ ਮਾਰ ਦੇਣਾ, ਛੁੱਟੀ, ਛੱਟਾ ਪਾ ਦੇਣੀ ਆ।
ਚਲੋ। ਤੇ ਇੱਧਰ ਭੈਣ ਮੇਰੀ ਰੋਟੀਆਂ ਲਾਹ ਰਹੀ ਚੁੱਲ੍ਹੇ 'ਤੇ, ਤੇ ਮੈਨੂੰ ਲੱਗ ਗਈ ਭੁੱਖ, ਤੇ ਹੁਣ ਸਵੇਰ ਦੀ ਰੋਟੀ ਆਪਾਂ ਖਾਣ ਦੀ ਤਿਆਰੀ ਕਰਾਂਗੇ।
ਸਭ ਤੋਂ ਪਹਿਲਾਂ ਤਾਂ ਮੈਨੂੰ ਆਪਣਾ ਕੰਮ ਕਰਨਾ।
ਲਓ ਜੀ, ਆਪਾਂ ਪਾ ਲਈ ਰੋਟੀ ਆਪਣੀ ਤੇ ਥਾਲੀ ਤਿਆਰ ਹੋ ਗਈ ਆਪਣੀ, ਤੇ ਹੁਣ ਕਰਦੇ ਹਾਂ ਸ਼ੁਰੂਆਤ ਪ੍ਰਸ਼ਾਦਾ ਛਕਣ ਦੀ। ਅੱਜ ਹੈ ਜੀ ਆਲੂ ਤੇ ਬੈਂਗਣ ਦੀ ਸਬਜ਼ੀ, ਦਹੀਂ ਹੈ ਨਾਲ, ਰਾਇਤਾ ਰੂਤਾ ਵਗੈਰਾ ਪਾ ਕੇ, ਧਨੀਆ ਧੁਨੀਆ, ਵਧੀਆ ਲੱਗਦਾ ਸਵਾਦ। ਤੇ ਆਪਾਂ ਪ੍ਰਸ਼ਾਦਾ ਛਕ ਲਿਆ ਦੋਸਤੋ। ਉਮੀਦ ਕਰਦਾ ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਹੋਵੇਗਾ। ਜੇ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਕਰ ਲਿਓ ਚੈਨਲ ਨੂੰ ਸਬਸਕ੍ਰਾਈਬ। ਪੂਰਾ ਵਲੌਗ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ।